ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। electoral bond ਦੀ ਜਾਣਕਾਰੀ ਦੇਣ ਤੋਂ ਜੁੜੇ ਕੇਸ ਵਿੱਚ ਸਟੇਟ ਬੈਂਕ ਆਫ ਇੰਡੀਆ ਦੀ ਯਾਚਿਕਾ ਤੇ supreme court ਵਿੱਚ ਹੋਈ ਸੁਣਵਾਈ। 40 ਮਿੰਟ ਵਿੱਚ ਕੋਰਟ ਨੇ ਸੁਣਾਇਆ ਫੈਸਲਾ। SBI ਨੇ ਕੋਰਟ ਨੂੰ ਕਿਹਾ ਕਿ ਬੌਂਡ ਤੋਂ ਜੁੜੀ ਜਾਣਕਾਰੀ ਦੇਣ ਵਿੱਚ ਸਾਨੂੰ ਕੋਈ ਦਿੱਕਤ ਨਹੀਂ, ਲੇਕਿਨ ਇਸ ਦੇ ਲਈ ਕੁਝ ਸਮਾਂ ਚਾਹੀਦਾ ਹੈ। ਇਸ ਤੇ ਕੋਰਟ ਨੇ ਕਿਹਾ ਕਿ ਪਿਛਲੀ ਸੁਣਵਾਈ ਤੋਂ ਹੁਣ ਤੱਕ 26 ਦਿਨਾਂ ਵਿੱਚ ਕੀ ਕੀਤਾ ਹੈ। ਕੋਰਟ ਨੇ ਕਿਹਾ ਕਿ SBI 12 March ਤੱਕ ਸਾਰੀ ਜਾਣਕਾਰੀ ਦਾ ਕਰੇ ਖੁਲਾਸਾ। ਹਰਿਆਣਾ ਪਹੁੰਚੇ ਪ੍ਰਧਾਨ ਮੰਤਰੀ narendra modi, ਗੁਰੂਗ੍ਰਾਮ ਵਿੱਚ ਕੀਤਾ ਰੋਡ ਸ਼ੋਅ, dwarka expressway ਵਿੱਚ ਸ਼ਰਮਿਕਾਂ ਨਾਲ ਕੀਤੀ ਮੁਲਾਕਾਤ। ਇਸ ਦਰਮਿਆਨ ਕੇਂਦਰੀ ਮੰਤਰੀ nitin gadkari ਅਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਵੀ ਰਹੇ ਮੌਜੂਦ। ਪ੍ਰਧਾਨ ਮੰਤਰੀ narendra modi ਨੇ dwarka expressway ਦਾ ਕੀਤਾ ਨਿਰੀਖਣ। ਇਸ ਦੇ ਨਾਲ ਹੀ ਤਿੰਨ ਵੱਡੇ ਪ੍ਰੋਜੈਕਟਾਂ ਦਾ ਕੀਤਾ ਉਦਘਾਟਨ ਅਤੇ ਸ਼ਿਲਾਨਿਆਸ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਨੇ 4890 ਕਰੋੜ ਦੀ ਲਾਗਤ ਦੇ ਨਾਲ ਬਣਨ ਵਾਲੇ ਸ਼ਾਮਲੀ ਅੰਬਾਲਾ ਨੈਸ਼ਨਲ highway ਦੇ ਪੈਕੇਜ 1, 2, 3 ਦਾ ਵੀ ਰੱਖਿਆ ਆਧਾਰਸ਼ੀਲ। ਪ੍ਰਧਾਨ ਮੰਤਰੀ ਮੋਦੀ ਦੇ ਪ੍ਰੋਗਰਾਮ ਵਿੱਚ ਹਰਿਆਣਾ ਪਰਿਵਹਨ ਵਿਭਾਗ ਦੇ ਨਿਦੇਸ਼ਕ ਨੇ 1300 ਰੋਡਵੇਜ਼ ਬੱਸਾਂ ਨੂੰ ਕੀਤਾ ਤਾਇਨਾਤ। ਇਹਨਾਂ ਬੱਸਾਂ ਦੇ ਜ਼ਰੀਏ ਯਾਤਰਾ ਵਿੱਚ ਸ਼ਾਮਿਲ ਹੋਣ ਵਾਲੇ ਲੋਕਾਂ ਨੂੰ ਲਿਆਉਣ ਅਤੇ ਲਿਜਾਣ ਦਾ ਕੀਤਾ ਗਿਆ ਪ੍ਰਬੰਧ। ਉੱਥੇ ਇਸ ਮੌਕੇ ਤੇ ਪ੍ਰਧਾਨ ਮੰਤਰੀ ਮੋਦੀ ਦੀ ਜਨਸਭਾ ਨੂੰ ਲੈ ਕੇ ਚਾਕ ਚੌਬੰਦ ਰਹੀ ਸੁਰੱਖਿਆ ਵਿਵਸਥਾ। 3000 ਤੋਂ ਜ਼ਿਆਦਾ ਅਧਿਕ ਪੁਲਿਸ ਕਰਮੀਆਂ ਸਮੇਤ 1000 ਤੋਂ ਜ਼ਿਆਦਾ ਹੋਰ ਵਿਭਾਗਾਂ ਦੇ ਅਧਿਕਾਰੀ ਅਤੇ ਕਰਮਚਾਰੀ ਵੀ ਰਹੇ ਤਾਇਨਾਤ। ਹਰਿਆਣਾ ਵਿੱਚ ਲੋਕ ਸਭਾ ਤੇ vidhan sabha ਚੋਣਾਂ ਦੀ ਆਹਟ ਦੇ ਨਾਲ ਚੋਣੀ ਸਰਗਰਮੀਆਂ ਹੋਈਆਂ ਤੇਜ਼, ਰਾਜਨੀਤਿਕ ਹਿੱਸੇਦਾਰੀਆਂ ਦੀ ਡਿਮਾਂਡ ਵਧਣੀ ਹੋਈ ਸ਼ੁਰੂ। ਇਸ ਕੜੀ ਵਿੱਚ ਸੈਕਟਰ 8 ਸਥਿਤ ਰਾਜਪੂਤ ਭਵਨ ਕਰਨਾਲ ਵਿੱਚ ਸਮਾਜ ਦੇ ਲੋਕਾਂ ਨੇ ਕੀਤੀ ਬੈਠਕ। ਮੀਟਿੰਗ ਵਿੱਚ ਰਾਜਪੂਤ ਸਮਾਜ ਨੇ ਰਾਸ਼ਟਰੀ ਪਾਰਟੀਆਂ ਤੋਂ ਸੂਬੇ ਵਿੱਚ ਦੋ ਲੋਕ ਸਭਾ ਸੀਟਾਂ ਤੇ ਸਮਾਜ ਦੇ ਉਮੀਦਵਾਰਾਂ ਨੂੰ ਟਿਕਟ ਦੇਣ ਦੀ ਰੱਖੀ ਮੰਗ। ਹਰਿਆਣਾ ਵਿੱਚ ਇੰਡੀਅਨ ਨੈਸ਼ਨਲ ਲੋਕਦਲ ਦੇ ਸੂਬਾ ਸਕੱਤਰ nafe singh rathee ਦੇ ਚਾਰੋਂ ਸ਼ੂਟਰਾਂ ਦਾ ਸੀਸੀਟੀਵੀ ਵੀਡੀਓ ਆਇਆ ਸਾਹਮਣੇ। ਸ਼ੂਟਰ ਅਤੁਲ, ਆਸ਼ੀਸ਼, ਦੀਪਕ ਉਰਫ ਨਕੁਲ ਅਤੇ ਸੌਰਵ ਨਾਂਗਲੋਈ ਹੋਟਲ ਵਿੱਚ 1 ਮਾਰਚ ਨੂੰ ਇਕੱਠੇ ਦਿਖਾਈ ਦੇ ਰਹੇ ਹੈ। ਵੀਡੀਓ ਵਿੱਚ ਸ਼ੂਟਰ ਅਤੁਲ ਅਤੇ ਨਕੁਲ ਹੋਟਲ ਦੇ ਕਾਊਂਟਰ ਦੇ ਸਾਹਮਣੇ ਖੜੇ ਆ ਰਹੇ ਨਜ਼ਰ। ਦੱਸ ਦਈਏ ਕਿ ਰਾਠੀ ਦੇ ਪਰਿਵਾਰ ਨੇ ਇਹ ਵੀਡੀਓ ਖੁਦ ਕੀਤਾ ਜਾਰੀ। ਉੱਥੇ ਹੀ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਚੁੱਕੇ ਸਵਾਲ। ਲੋਕ ਸਭਾ ਚੋਣਾਂ ਵਿੱਚ ਗੱਠਜੋੜ ਦੀ ਸੰਭਾਵਨਾ ਨੂੰ ਲੈ ਕੇ ਡਿਪਟੀ ਸੀਐਮ dushyant chautala ਦਿੱਲੀ ਹੋਏ ਰਵਾਨਾ। ਸੰਭਾਵਨਾ ਹੈ ਕਿ ਭਾਜਪਾ ਦੀ ਕੇਂਦਰੀ ਚੋਣ ਸਮਿਤੀ ਦੀ ਬੈਠਕ ਤੋਂ ਪਹਿਲਾਂ ਗੱਠਜੋੜ ਨੂੰ ਲੈ ਕੇ ਜਜਪਾ ਦੀ ਦਿੱਲੀ ਵਿੱਚ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਬੈਠਕ ਹੋ ਸਕਦੀ ਹੈ। ਹਿਸਾਰ ਅਤੇ ਭਿਵਾਨੀ ਮਹਿੰਦਰਗੜ੍ਹ ਸੀਟ ਨੂੰ ਲੈ ਕੇ ਜੇਜੇਪੀ ਕੇਂਦਰ ਦੇ ਵੱਡੇ ਆਗੂਆਂ ਤੋਂ ਕਰੇਗੀ ਗੱਲਬਾਤ।
ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਚੋਣ ਕੈਂਪੇਨ ਦਾ ਕੀਤਾ ਆਗਾਜ਼। ਮੋਹਾਲੀ ਵਿੱਚ ਆਪ ਸੁਪਰੀਮੋ arvind kejriwal ਨੇ ਸੰਸਦ 'ਚ ਵੀ bhagwant mann ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ ਦਿੱਤਾ ਨਾਰਾ। ਉੱਥੇ ਇਸ ਮੌਕੇ ਤੇ ਕੇਜਰੀਵਾਲ ਨੇ ਲੋਕਾਂ ਨੂੰ ਪੰਜਾਬ ਦੇ ਲਈ 13/0 ਤੋਂ ਜਿੱਤਣ ਦੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਆਪ ਸਰਕਾਰ ਡਿੱਗਣ ਦੀ ਚੱਲ ਰਹੀਆਂ ਕੋਸ਼ਿਸ਼ਾਂ, ਲੇਕਿਨ ਮੁੱਖ ਮੰਤਰੀ bhagwant mann ਲੜ ਰਹੇ ਨੇ ਇਕੱਲੇ। khanauri border ਤੇ ਕਿਸਾਨ ਆਗੂ ਦੀ ਮੌਤ, ਸਾਹ ਲੈਣ ਵਿੱਚ ਆ ਰਹੀ ਸੀ ਤਕਲੀਫ, ਰਜਿੰਦਰਾ ਹਸਪਤਾਲ ਵਿੱਚ ਕਿਸਾਨ ਨੇ ਤੋੜਿਆ ਦਮ। ਦੱਸਦੇ ਕਿ ਅੰਦੋਲਨ ਵਿੱਚ ਹੁਣ ਤੱਕ 9 ਲੋਕ ਗਵਾ ਚੁੱਕੇ ਨੇ ਆਪਣੀ ਕੀਮਤੀ ਜਾਨ। ਦੱਸਦੇ ਕਿ ਮੰਗਾਂ ਨੂੰ ਲੈ ਕੇ ਹਰਿਆਣਾ ਪੰਜਾਬ ਦੇ ਹਜ਼ਾਰਾਂ ਕਿਸਾਨ ਸ਼ੰਭੂ ਅਤੇ khanauri border ਤੇ ਲਗਾਤਾਰ ਡਟੇ ਹੋਏ ਹਨ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਦ MSP ਕਾਨੂੰਨ ਨਹੀਂ ਬਣਦਾ ਤਾਂ ਉਹਨਾਂ ਦਾ ਪ੍ਰਦਰਸ਼ਨ ਇਦਾਂ ਹੀ ਬਦਸਤੂਰ ਜਾਰੀ ਰਹੇਗਾ। ਰਾਜਸਥਾਨ ਦੇ ਚੂਰੂ ਤੋਂ ਬੀਜੇਪੀ ਸਾਂਸਦ ਰਾਹੁਲ ਕਸਬਾ ਕਾਂਗਰਸ ਵਿੱਚ ਹੋਏ ਸ਼ਾਮਿਲ। ਦਿੱਲੀ ਦੇ ਕਾਂਗਰਸ ਅਧਿਅਕਸ਼ ਮਲਿਕਾਰਜੁਨ ਦੇ ਨਿਵਾਸ ਸਥਾਨ ਤੇ ਗ੍ਰਹਿਣ ਕੀਤੀ ਪਾਰਟੀ ਦੀ ਮੈਂਬਰਸ਼ਿਪ। ਦੱਸਿਆ ਜਾ ਰਿਹਾ ਕਿ ਕਾਂਗਰਸ ਚੂਰੂ ਤੋਂ ਰਾਹੁਲ ਕਸਬਾ ਨੂੰ ਦੇ ਸਕਦੀ ਹੈ ਲੋਕ ਸਭਾ ਦੀ ਟਿਕਟ। ਕਾਂਗਰਸ ਹਾਈਕਮਾਨ ਦੇ ਪੱਧਰ ਨੂੰ ਲੈ ਕੇ ਹੋ ਚੁੱਕੀ ਹੈ ਚਰਚਾ। ਗੁਰੂਗ੍ਰਾਮ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਵਿਰੋਧੀਆਂ ਤੇ ਸਾਧੇ ਨਿਸ਼ਾਨੇ, ਬੋਲੇ ਪਿਛਲੀ ਸਰਕਾਰਾਂ ਛੋਟਾ ਵੀ ਕੰਮ ਕਰਦੀਆਂ ਸੀ ਤਾਂ ਵੱਡਾ ਠਿਠੋਰਾ ਪਿੱਟਦੀਆਂ ਸੀ। ਵਿਰੋਧੀ ਵਿਕਾਸ ਦੇ ਨਾਂ ਤੇ ਝੂਠੀ ਵਾਹਵਾਹੀ ਲੁੱਟਦਾ ਹੈ, ਲੇਕਿਨ ਅਸੀਂ ਦੇਸ਼ ਨੂੰ ਸਹੀ ਅਰਥਾਂ ਵਿੱਚ ਬਦਲਣ ਦਾ ਕੰਮ ਕੀਤਾ ਹੈ। ਸਾਲ 2024 ਵਿੱਚ ਹੀ ਇੰਨੇ ਕਮ ਸਮੇਂ ਤੋਂ ਹੁਣ ਤੱਕ 10 ਲੱਖ ਕਰੋੜ ਰੁਪਏ ਦੀ ਪਰਿਯੋਜਨਾਵਾਂ ਦਾ ਸ਼ਿਲਾਨਿਆਸ ਕੀਤਾ ਜਾ ਚੁੱਕਿਆ ਹੈ। ਮੋਦੀ ਨੇ ਕਿਹਾ ਕਿ ਸਮੱਸਿਆਵਾਂ ਨੂੰ ਸੰਭਾਵਨਾ ਵਿੱਚ ਬਦਲ ਦੇਣਾ ਮੋਦੀ ਦੀ ਗਾਰੰਟੀ ਹੈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.